ਦੇਖੋ, ਉਹ ਲੜਕੀ ਗਾਲਾਂ ਕੱਢਦੀ ਨਜ਼ਰ ਆ ਰਹੀ ਹੈ। ਸਾਨੂੰ ਇਹ ਤਾਂ ਨਹੀਂ ਪਤਾ ਕਿ ਗਲਤੀ ਕਿਹਦੀ ਹੈ, ਬਟ ਇੰਨਾ ਤਾਂ ਪਤਾ ਕਿ ਕੋਈ ਵੀ ਇਨਸਾਨ, ਮੈਂ ਔਰਤ ਦੀ ਗੱਲ ਨਹੀਂ ਕਹੂੰਗੀ, ਆਪਦੀ ਰੋਜੀ ਰੋਟੀ ਦੇ ਉੱਤੇ ਆਪ ਲੱਤ ਨਹੀਂ ਮਾਰਦਾ ਹੁੰਦਾ। ਜੇ ਉਹ ਕੁੜੀ ਭੜਕੀ ਹੈ ਤਾਂ it means ਕਿ ਉਹਨੂੰ ਕਿਸੇ ਨਾ ਕਿਸੇ ਨੇ ਕੋਈ ਨਾ ਕੋਈ ਗਲਤ ਟਿੱਪਣੀ ਕੀਤੀ, ਇਸੇ ਕਰਕੇ ਉਹ ਭੜਕੀ ਹੈ। ਦੂਜੀ ਗੱਲ ਸਾਡੇ ਸਮਾਜ ਦੀ ਇੱਕ ਬਹੁਤ ਮਾੜੀ ਹੈ ਕਿ ਜੇ ਔਰਤ ਨੱਚ ਰਹੀ ਹੈ ਤਾਂ ਉਹ ਮਾੜੀ ਹੀ ਕਿਰਦਾਰ ਦੀ ਹੋਊਗੀ, ਔਰ ਨੱਚ ਰਹੀ ਹੈ ਤਾਂ ਸ਼ਾਇਦ ਉਹ ਪਬਲਿਕ ਪ੍ਰਾਪਰਟੀ ਆ, ਹਰੇਕ ਨੂੰ ਉਹਨੂੰ ਛੇੜਨ ਦਾ, ਯੂਜ਼ ਕਰਨ ਦਾ, ਗਲਤ ਤਰੀਕੇ ਨਾਲ ਦੇਖਣ ਦਾ, ਉਹਦਾ ਸਰੀਰਕ ਸ਼ੋਸ਼ਣ ਕਰਨ ਦਾ ਸ਼ਾਇਦ ਅਧਿਕਾਰ ਮਿਲ ਜਾਂਦਾ। ਇਹ ਲੱਗਦਾ ਆ ਸਾਡੇ ਜਿਹੜੇ ਜ਼ਿਆਦਾਤਰ ਲੋਕਾਂ ਨੂੰ, ਤੇ ਜਿਹਦੇ ਕਰਕੇ ਉਹ ਉਹਨਾਂ ਦੇ ਨਾਲ ਗਲਤ ਹਰਕਤਾਂ ਕਰਦੇ ਨੇ। ਤਾਂ ਡੈਫੀਨੇਟਲੀ ਉਸ ਕੁੜੀ ਨੇ ਉਸ ਚੀਜ਼ ਦਾ ਵਿਰੋਧ ਕੀਤਾ ਹੋਣਾ, ਤਾਂ ਹੀ ਇੱਥੋਂ ਗਾਲੀ ਗਲੋਚ ਤੱਕ ਗੱਲਾਂ ਗਈਆਂ। ਤੇ ਇੱਥੋਂ ਸਾਡੇ ਸਮਾਜ ਦੇ ਹੀ ਜਿਹੜੀ ਹੈਗੇ ਆ ਗੰਦਾ ਚਿਹਰਾ ਨਜ਼ਰ ਆਉਂਦਾ ਕਿ ਕਿੰਨੀ ਗੰਦਗੀ ਜਿਹੜੀ ਹੈਗੀ ਆ ਸਾਡੇ ਲੋਕਾਂ ਦੇ ਦਿਮਾਗ 'ਚ ਪਈ ਹੈ।
ਇਸ ਸਟੇਜ ਤੇ ਪਹੁੰਚ ਕਿਉਂ ਜਾਂਦੇ ਹਾਂ ਅਸੀਂ? ਕੀ ਲੱਗਦਾ ਕੌਣ ਜ਼ਿੰਮੇਵਾਰ ਹੈ?
ਦੇਖੋ, ਸਟੇਜ ਤੇ ਪਹੁੰਚਣ ਤਾਂ ਹੁਣ ਇਹ ਤਾਂ ਮੁੰਡੇ ਵੀ ਨੱਚਦੇ ਨੇ, ਜਿਹੜੇ ਨਾਲ ਉਹਨਾਂ ਦੇ ਮੁੰਡੇ ਨੱਚਦੇ ਆ ਉਹਨਾਂ ਨੂੰ ਤਾਂ ਨਹੀਂ ਗਲਤ ਕੋਈ ਬੋਲਦਾ, ਹੈ ਨਾ? ਕੁੜੀ ਕੁੜੀ ਨਾਲ ਨੱਚਦੀ ਆ, ਉਹਨੂੰ ਮਾੜਾ ਬੋਲਿਆ ਜਾਂਦਾ ਆ। ਹੁਣ ਇਹ ਤਾਂ ਅਗਲੇ ਦੇ ਘਰ ਦੇ ਹਾਲਾਤ ਨੇ ਜਿਹੜੇ ਉਹਨਾਂ ਨੂੰ ਉੱਥੇ ਤੱਕ ਲੈ ਜਾਂਦੇ ਨੇ। ਜੇ ਜ਼ਿਆਦਾ ਚੰਗੀ ਤਰ੍ਹਾਂ ਸਮਝਣਾ ਤਾਂ ਇਹ ਇੱਕ ਮਤਲਬ ਸੌਰਟ ਆਫ ਪ੍ਰਮੋਸ਼ਨ ਟਾਈਪ ਜਿਹੀ ਗੱਲ ਹੋ ਗਈ, ਬਟ ਪ੍ਰਗਟ ਸਿੰਘ ਸਤੌਜ ਦੀ ਕਿਤਾਬ ਹੈਗੀ ਆ ਨਾਚ ਫਰੋਸ਼, ਉਹ ਲੋਕ ਦੇਖ ਲੈਣ, ਜਾਂ ਇੱਕ ਹੈਗੀ ਆ ਮਜਾਜਣ ਆਰਕੈਸਟਰਾ ਦੇ ਨਾਂ ਤੇ ਫਿਲਮ ਵੀ ਆਈ ਸੀਗੀ, ਉਹ ਦੇਖ ਲੈਣ, ਤਾਂ ਕਾਫੀ ਲੋਕਾਂ ਦੇ ਜਿਹੜੇ ਸਵਾਲ ਨੇ ਉਹਨਾਂ ਦੇ ਉਹਨਾਂ ਨੂੰ ਜਵਾਬ ਮਿਲ ਜਾਣਗੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਜਵਾਬ ਉੱਥੋਂ ਮਿਲ ਜਾਏ। ਇੱਕ ਹੋਰ ਕਿਤਾਬ ਸੀਗੀ, ਬਲਦੇਵ ਸਿੰਘ ਦੀ ਲਿਖੀ ਹੋਈ ਕਿਤਾਬ ਆ ਗੰਦਲੇ ਪਾਣੀ, ਉਹ ਜਿਹੜੀ ਸਾਡੇ ਇੱਥੇ ਦੇਹ ਵਪਾਰ ਦਾ ਧੰਦਾ ਜਿਹੜਾ ਪੰਜਾਬ 'ਚ ਚੱਲਦਾ, ਕਿਵੇਂ ਔਰਤਾਂ ਇਸ ਰਾਹ ਤੇ ਪੈ ਜਾਂਦੀਆਂ ਨੇ, ਉਸ ਚੀਜ਼ ਦੇ ਬਾਰੇ ਜਾਣਕਾਰੀ ਦਿੰਦਾ ਉਹਨਾਂ।
ਕਸੂਰ ਤੇ ਸਿਮਰਨ ਜੀ ਸਾਡਾ ਵੀ ਹੈ ਨਾ, ਅਸੀਂ ਵੀ ਕਹਿੰਦੇ ਆ ਜਦੋਂ ਵਿਆਹ ਤੇ ਆਰਕੈਸਟਰਾ ਬਣਾਉਣਾ, ਕਹਿੰਦੇ ਸੋਹਣੀਆਂ ਕੁੜੀਆਂ ਫਲਾਣੇ ਕੱਪੜੇ।
ਉਹੀ ਹੈ। ਬਿਲਕੁਲ ਬਿਲਕੁਲ, ਆਹ ਗੱਲਾਂ ਇਹ ਰਿਐਲਿਟੀ ਆ। ਬਾਰ ਦੇ ਉੱਤੇ ਸੋਹਣੀਆਂ ਕੁੜੀਆਂ ਚਾਹੀਦੀਆਂ, ਉਹਨਾਂ ਦੇ ਛੋਟੇ ਕੱਪੜੇ ਪਾਏ ਹੋਣੇ ਚਾਹੀਦੇ ਆ, ਜਿਹੜਾ ਵਿਆਹਾਂ 'ਚ ਬਾਰ ਲੱਗਿਆ ਹੁੰਦਾ ਆ। ਠੀਕ, ਫਿਰ ਵਿਆਹ ਦੇ ਉੱਤੇ ਬਰਾਤੀਆਂ ਨੂੰ ਖੁਸ਼ ਕਰਨ ਦੀ ਖਾਤਰ ਸੋਹਣੀਆਂ ਸੋਹਣੀਆਂ ਪਤਲੀਆਂ ਪਤੰਗ, ਮਤਲਬ ਤੁਸੀਂ ਸਮਝ ਲਓ ਗਲੈਮਰ ਝਲਕਦਾ ਹੋਵੇ ਜਿੱਥੇ, ਤਾਂ ਉਹ ਕੁੜੀਆਂ ਦੀ ਮੰਗ ਕੀਤੀ ਜਾਂਦੀ ਆ ਤੇ ਉਸ ਕੁੜੀ ਨੂੰ ਵੱਧ ਪੈਸੇ ਮਿਲਦੇ ਆ, ਤੇ ਚਾਹੇ ਦੂਜੀ ਨੱਚਣ ਦੇ ਵਿੱਚ ਜ਼ਿਆਦਾ ਹੀ ਵਧੀਆ ਹੋਵੇ, ਪਰ ਉਹਨੂੰ ਘੱਟ ਪੈਸੇ ਮਿਲਦੇ ਆ। ਸੋ ਇਹ ਮਾਈਂਡ ਸੈਟ ਆ ਕਿ ਔਰਤ ਨੂੰ ਅੱਜ ਵੀ ਵਸਤੂ ਦੇ ਤੌਰ ਦੇ ਉੱਤੇ ਦਿਮਾਗ ਵੱਲ ਮਰਦ ਵੱਲੋਂ ਦੇਖਿਆ ਜਾਂਦਾ ਆ, ਤਾਂ ਕਰਕੇ ਇਹ ਜਿਹੜੀ ਚੀਜ਼ ਆਉਂਦੀ ਆ ਇਹ ਤਰਾਸਦੀ ਆ ਸਾਡੇ ਸਮਾਜ ਦੀ। ਦੂਜੀ ਗੱਲ ਆ ਕਿ ਅਸੀਂ ਹਮੇਸ਼ਾ ਪ੍ਰੋਡਕਟ ਨੂੰ ਮਾੜਾ ਬੋਲ ਦਿੰਦੇ ਆ। ਇੱਥੇ ਪ੍ਰੋਡਕਟ ਦੇ ਤੌਰ ਦੇ ਉੱਤੇ ਔਰਤ ਨੂੰ ਐਜ਼ ਅ ਗਲੈਮਰ ਪੇਸ਼ ਕੀਤਾ ਗਿਆ, ਪਰ ਮਾੜੀ ਤਾਂ ਉਹ ਮੰਡੀ ਆ ਜਿਹੜੀ ਉਸ ਮਤਲਬ ਉਹਨੂੰ ਲੈ ਕੇ ਆਉਂਦੀ ਆ। ਜਿਵੇਂ ਨਸ਼ਾ ਕਰਨ ਵਾਲ ਅਸੀਂ ਕਹਿ ਦਿੰਦੇ ਆ ਕਿ ਨਸ਼ਾ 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 ਵੇਚ, ਅਸੀਂ ਉੱਥੇ ਤਾਂ ਵੇਚਣ ਵਾਲੇ ਦੀ ਗਲਤੀ ਕੱਢ ਦਿੰਦੇ ਆ, ਪਰ ਨਸ਼ਾ ਕਰਨ ਲਈ ਮਜਬੂਰ ਕਿਹਨੇ ਕੀਤਾ? ਉਹਨੇ ਆਪ ਹੀ ਕੀਤਾ, ਕਿਸੇ ਨੇ ਉਹਦੇ ਮੂੰਹ 'ਚ ਤਾਂ ਨਹੀਂ ਨਸ਼ਾ ਪਾਤਾ। ਪਰ ਇੱਥੇ ਉਲਟਾ ਹੁੰਦਾ, ਇੱਥੇ ਸਮਾਜ ਉਹਨੂੰ ਮਜਬੂਰ ਕਰਦਾ ਕਿ ਉਹ ਆਪਣੀ ਰੋਜੀ ਰੋਟੀ ਦੀ ਖਾਤਰ ਇਸ ਰਾਹ ਤੇ ਤੁਰੇ, ਤੇ ਮੰਡੀ ਉਹਨੂੰ ਉਹ ਪਲੇਟਫਾਰਮ ਪ੍ਰੋਵਾਈਡ ਕਰਦੀ ਆ।
Thank you ma'am.